ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਵੀਡੀਓ ਵਿੱਚ Sache Marg YouTube channel ਤੇ ਸਵਾਗਤ ਕਰਦੇ ਹਾਂ ਜੀ। ਬਹੁਤ ਹੀ ਪਿਆਰਾ ਸ਼ਬਦ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਉਹਨਾਂ ਦਾ ਤੁਸੀਂ ਅਕਸਰ ਸ਼ਬਦ ਇਹ ਸੁਣਿਆ ਹੋਊਗਾ। ਕਿਵੇਂ ਆਪਾਂ ਹਰਮੋਨੀਅਮ ਤੇ ਪੜ੍ਹਨਾ ਉਹ ਤੁਹਾਨੂੰ ਦੱਸ ਦਿੰਦੇ ਹਾਂ, ਬਿਲਕੁਲ ਸਲੋ ਤਰੀਕੇ ਨਾਲ ਪੜ੍ਹਾਂਗੇ। ਸਭ ਤੋਂ ਪਹਿਲੇ ਮੈਂ ਤੁਹਾਨੂੰ ਇੱਕ ਵਾਰੀ ਪਲੇ ਕਰਕੇ ਹਰਮੋਨੀਅਮ ਤੇ ਇਹ ਵਾਲਾ ਸ਼ਬਦ ਗਾ ਕੇ ਵਿਖਾਵਾਂਗਾ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਇਹ ਵਾਲਾ ਸ਼ਬਦ ਜਿਹੜਾ ਵਾ ਉਹ ਤੁਸੀਂ ਵੀ ਬਹੁਤ ਹੀ ਘੱਟ ਸਮੇਂ ਦੇ ਵਿੱਚ ਆਸਾਨੀ ਦੇ ਨਾਲ ਇਹ ਵਾਲਾ ਸ਼ਬਦ ਹਰਮੋਨੀਅਮ ਤੇ ਵਜਾ ਸਕਦੇ। ਸਭ ਤੋਂ ਪਹਿਲੇ ਮੈਂ ਇੱਕ ਵਾਰੀ ਉੱਦਾਂ ਤੁਹਾਨੂੰ ਟਿਊਨ ਦੱਸ ਦਿੰਦਾ ਬੋਲ ਕੇ ਮਾੜਾ ਜਿਹਾ, ਉਸ ਤੋਂ ਬਾਅਦ ਮੈਂ ਸਲੋ ਵਿੱਚ ਤੁਹਾਨੂੰ ਦੱਸਦਾ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਕਰੋ ਮਨ ਮੇਰੇ, ਕਰੋ ਮਨ ਮੇਰੇ, ਕਰੋ ਮਨ ਮੇਰੇ, ਕਰੋ ਮਨ ਮੇਰੇ। ਆਠ ਪਹਿਰ ਪ੍ਰਭ ਜਾਨੋ ਨੇਰੇ, ਜਾਨੋ ਨੇਰੇ। ਐਸੀ ਪ੍ਰੀਤ ਕਰੋ ਮਨ ਮੇਰੇ, ਕਰੋ ਮਨ ਮੇਰੇ, ਕਰੋ ਮਨ ਮੇਰੇ। ਮਨ ਮੈਂ ਸਿੰਚੋ ਹਰ ਹਰ ਨਾਮ, ਅਨ ਦਿਨ ਕੀਰਤਨ ਹਰ ਗੁਣ ਗਾਮ। ਆਠ ਪਹਿਰ ਪ੍ਰਭ ਜਾਨੋ ਨੇਰੇ, ਜਾਨੋ ਨੇਰੇ। ਐਸੀ ਪ੍ਰੀਤ। ਇੱਦਾਂ ਦਾ ਕੁਝ ਜਿਹੜੀ ਤੁਸੀਂ ਟਿਊਨ ਸੁਣੀ ਹੋਊਗੀ ਭਾਈ ਮਹਿਤਾਬ ਸਿੰਘ ਹੋਣਾ ਦੇ ਸ਼ਬਦ ਦੀ, ਉਹ ਇੱਦਾਂ ਦਾ ਟਿਊਨ ਜਿੱਦਾਂ ਮੈਂ ਤੁਹਾਨੂੰ ਪਲੇ ਕਰਕੇ ਸ਼ਬਦ ਗਾ ਕੇ ਦੱਸਿਆ। ਹੁਣ ਮੈਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਲੱਗਾ ਕਿਵੇਂ ਇਹ ਜਿਹੜਾ ਸ਼ਬਦ ਤੁਸੀਂ ਈਜ਼ੀਲੀ ਹਰਮੋਨੀਅਮ 'ਤੇ ਸਿੱਖ ਸਕਦੇ ਜੇ। ਵੇਖਿਓ, ਸਭ ਤੋਂ ਪਹਿਲੇ ਆਪਾਂ ਅਸਥਾਈ ਜਿਹੜੀ ਮੇਨ ਤੁਕ ਜਿਹੜੀ ਪੜ੍ਹੀ ਜਾਣੀ, ਜਿਹੜੀ ਲਾਈਨ ਉਹ ਵਾਲੀ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਏ ਕਰੋ ਮਨ ਮੇਰੇ, ਕਰੋ ਮਨ ਮੇਰੇ, ਕਰੋ ਮਨ ਮੇਰੇ, ਕਰੋ ਮਨ ਮੇਰੇ। ਇਹ ਆ ਸਥਾਈ ਹੈ ਸ਼ਬਦ ਦੀ। ਹੁਣ ਇੱਕ ਇਹਦੇ ਨਾਲ ਹੀ ਆਠ ਪਹਿਰ ਪ੍ਰਭ ਜਾਣੋ ਨੇਰੇ, ਉਹ ਉੱਚ- ਕਾਫੀ ਉੱਚੀਆਂ ਸੁਰਾਂ ਤੇ ਵੇਖਿਓ। ਆਠ ਪਹਿਰ ਪ੍ਰਭ ਜਾਨੋ ਨੇਰੇ, ਜਾਨੋ ਨੇਰੇ। ਫਿਰ ਵੇਖਿਓ ਇੱਕ ਵਾਰੀ। ਆਠ ਪਹਿਰ ਪ੍ਰਭ ਜਾਨੋ ਨੇਰੇ, ਜਾਨੋ ਨੇੜੇ, ਐਸੀ ਪ੍ਰੀਤ ਕਰੋ ਮਨ ਮੇਰੇ, ਕਰੋ ਮਨ ਮੇਰੇ, ਕਰੋ ਮਨ। ਅੱਗੇ ਉੱਦਾਂ ਹੀ ਜਿੱਦਾਂ ਤੁਹਾਨੂੰ ਪਹਿਲੇ ਦੱਸਿਆ। ਹੁਣ ਵੇਖਿਓ, ਆਪਾਂ ਅੰਤਰਾ ਪੜ੍ਹਦੇ ਹਾਂ ਜਿੱਥੋਂ ਬਾਕੀ ਸ਼ਬਦ ਵੀ ਪੜ੍ਹੇ ਜਾਣਾ। ਵੇਖਿਓ। ਮਨ ਮਹਿ ਸਿੰਚੋ ਹਰ ਹਰ ਨਾਮ। ਅਗਲੀ ਤੁਕ ਵੀ ਵੇਖਿਓ। ਅਨ ਦਿਨ ਕੀਰਤਨ ਹਰ ਗੁਣ ਗਾਮ। ਹੁਣ ਵਾਪਸ ਆਉਣਾ ਜਦੋਂ ਆਪਾਂ ਸਥਾਈ ਤੇ ਵੇਖਿਓ। ਆਠ ਪਹਿਰ ਪ੍ਰਭ ਜਾਨੋ ਨੇਰੇ, ਜਾਨੋ ਨੇਰੇ, ਐਸੀ ਪ੍ਰੀਤ। ਅੱਗੇ ਫੇਰ ਸੇਮ ਐਜ਼ it is ਉੱਦਾਂ ਹੀ ਜਿੱਦਾਂ ਤੁਹਾਨੂੰ ਅਸਥਾਈ ਪਹਿਲੇ ਦੱਸੀ ਆ, ਇਸੇ ਤਰ੍ਹਾਂ ਹੀ ਬਾਕੀ ਜਿਹੜੀਆਂ ਦੋ ਤੁਕਾਂ ਰਹਿ ਗਈਆਂ, ਉਹ ਵੀ ਇੱਦਾਂ ਅੰਤਰੇ ਤੋਂ ਪੜ੍ਹਿਆ ਜਾਣਾ, ਇੱਦਾਂ ਹੀ ਜਿੱਦਾਂ ਆਪਾਂ ਪੜ੍ਹਿਆ। ਇਹ ਸੀ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਦਾ ਸ਼ਬਦ ਜਿਹੜਾ ਤੁਸੀਂ ਅਕਸਰ ਸੁਣਿਆ ਹੋਊਗਾ। ਤੇ ਕਿਵੇਂ ਲੱਗੀ ਇਹ ਵੀਡੀਓ, ਸਾਨੂੰ ਕਮੈਂਟ ਕਰਕੇ ਦੱਸਿਓ। ਹਰ ਰੋਜ਼ ਸਵੇਰੇ ਨੌ ਵਜੇ ਤੋਂ ਬਾਰਾਂ ਵਜੇ ਤੋਂ ਪਹਿਲੇ ਪਹਿਲੇ ਇਸੇ ਚੈਨਲ Sache Marg YouTube channel ਤੇ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਆ ਉਹ ਵੇਖਣ ਨੂੰ ਮਿਲ ਸਕਦੀ ਆ। ਕੁਝ ਆਪਾਂ ਲਾਈਵ ਵੀ ਕਰਦੇ ਰਹਿੰਦੇ ਆ ਕੋਈ ਦਿਨਾਂ ਬਾਅਦ ਜਾਂ ਐਤਵਾਰ ਅਵਲ ਤੇ ਲਾਈਵ ਹੋਈਦਾ ਤੇ ਵਿੱਚੋਂ ਵਿੱਚ ਵੀ ਕਦੀ ਲਾਈਵ ਹੋ ਜੀਦਾ ਵਾ, ਉਹ ਵੀ ਜ਼ਰੂਰ ਵਿੱਚ ਆਪਣਾ ਸਾਥ ਦਿਆ ਕਰੋ। ਤੇ ਉਹਦੇ ਵਿੱਚ ਵੀ ਚਲੋ ਤੁਹਾਡੇ ਨਾਲ ਸਾਰੀਆਂ ਸਾਂਝਾਂ ਜਾਂ ਵਿਚਾਰ ਜਿਹੜੇ ਆ ਉਹ ਆਪਾਂ ਸ਼ੇਅਰ ਕਰ ਲੈਂਦੇ ਆ ਤੇ ਵਧੀਆ ਲੱਗਦਾ ਵੀ ਆਪਣੇ।
ਜਿਹੜਾ ਇਸ Sache Marg ਤੇ ਇੰਨੀ ਆਪਣੀ ਕਹਿ ਲਓ ਕਿ ਇੱਕ ਫੈਮਿਲੀ ਬਣੀ ਹੈ ਜਿਹੜੀ ਇਸ ਕੰਟੈਂਟ ਨੂੰ ਇੰਨਾ ਪਿਆਰ ਦਿੰਦੀ ਹੈ। ਸੋ ਮਿਲਦੇ ਹਾਂ ਕੱਲ੍ਹ ਦੀ ਨਵੀਂ ਵੀਡੀਓ ਦੇ ਵਿੱਚ ਨਵੇਂ ਸ਼ਬਦ ਦੇ ਨਾਲ। ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਦੀ ਵੀਡੀਓ। ਧੰਨਵਾਦ ਜੀ।